ਆਹ ਗੱਡੀ ਆ ਹਰਿਆਣਾ ਨੰਬਰ ਐਚ ਆਰ ਜ਼ੀਰੋ ਨੌਂ ਡੀ ਜ਼ੀਰੋ ਪੰਜ ਸੌ। ਇਹ ਬਾਈ ਹੁਣੇ ਛਾਲ ਮਾਰ ਗਏ ਤੇ ਸਮਾਣੇ ਗੱਡੀ ਵਿੱਚੇ ਰੋਡ ਦੇ ਖਿਲਾਰ ਕੇ। ਆਹ ਦੇਖੋ ਵੀਰੇ, ਕੋਈ ਹੋਏ ਜਾਣ ਪਛਾਣ ਦਾ ਦੱਸਿਓ ਜਰੂਰ ਮੇਰਾ ਵੀਰਾ। ਤੇ ਵਿੱਚੇ ਆ ਭਾਖੜਾ 'ਚ ਛਾਲ ਮਾਰ ਗਿਆ। ਇਧਰੋਂ ਸਮਾਣੇ ਵਾਲਾ ਪੁਲ ਆਂਦਾ ਤੇ ਇਧਰੋਂ ਵੀਰੇ ਚੀਕੇ ਵਾਲਾ ਪੁਲ ਆਂਦਾ, ਇਧਰੋਂ ਪਟਿਆਲੇ ਵਾਲਾ ਪੁਲ ਆ ਸਮਾਣੇ ਸ਼ਹਿਰ ਦੇ ਵਿੱਚ ਵੀਰੇ। ਨਹਿਰ ਵਾਲੇ ਪੁਲ ਤੋਂ ਆ ਪਟਿਆਲਾ ਪੁਲ ਆ ਤੇ ਇਹਦੇ ਵਿੱਚ ਅੱਗੇ ਚੀਕਾ ਪੁਲ ਆ। ਇਹਦੇ ਵਿੱਚੇ ਖਿਲਾਰ ਕੇ ਛਾਲ ਮਾਰ ਗਿਆ ਮੇਰਾ ਵੀਰ। ਬੰਦਾ ਵਿੱਚੇ ਰੋਡ ਤੇ ਖਿਲਾਰ ਗਿਆ। ਹੁਣੇ ਹੁਣੇ ਦੋ ਮਿੰਟ ਹੋਏ ਨੇ ਜੀ। ਆਹ ਗੱਡੀ ਆ ਮੇਰਾ ਵੀਰ, ਦੇਖਿਓ ਜੇ ਕੋਈ ਹੈ ਵੀਰ ਭਰਾ ਜਾਣ ਪਛਾਣ ਦਾ। ਆਹ ਗੱਡੀ ਨੰਬਰ ਆ, ਇਹ ਗੱਡੀ ਆ ਵੀਰੇ। ਆ ਹੁਣੇ ਛਾਲ ਮਾਰ ਗਿਆ ਭਾਖੜਾ 'ਚ, ਦੋ ਮਿੰਟ ਹੋਏ ਨੇ ਜੀ ਵੀਰੇ। ਮੈਂ ਪਿੱਛੇ ਪਿੱਛੇ ਆ ਰਿਹਾ ਸੀਗਾ ਮੋਟਰਸਾਈਕਲ ਤੇ, ਅੱਬਾ ਖਿਲਾਰ ਕੇ ਤਾਕੀ ਖੋਲ ਕੇ ਗੱਡੀ ਖੁੱਲੀ ਆ ਤੇ ਨਾਲ ਦੀ ਨਾਲ ਭਾਖੜਾ ਚੱਲਦੀ ਜੀ ਵੀਰੇ ਛਾਲ ਮਾਰ ਗਿਆ ਇੱਧਰ। ਲੱਭੇ ਹੀ ਨਹੀਂ, ਅੱਗੇ ਉੱਤੇ ਹੀ ਨਹੀਂ ਆਇਆ ਵੀਰੇ। ਦੇਖੋ ਮੇਰੇ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਵੀਡੀਓ ਗਰੁੱਪਾਂ 'ਚ। ਛਾਲ ਮਾਰ ਗਿਆ ਵੀਰੇ ਬੰਦਾ ਹੁਣੇ ਖਿਲਾਰ ਕੇ ਕਾਰ।